ਯੂਥ ਨਸ਼ਾ ਵਿਰੁੱਧ ਛੇੜੀ ਗਈ ਭਗਵੰਤ ਮਾਨ ਦੀ ਮੁਹਿੰਮ ਦੇ ਤਹਿਤ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਹੈ ਕਿ ਇਸ ਦੇ ਬਹੁਤ ਹੀ ਸਾਰਥਕ ਨਤੀਜੇ ਸਾਹਮਣੇ ਆ ਰਹੇ ਹਨ ਉਹਨਾਂ ਨੇ ਕਿਹਾ ਕਿ ਇਸ ਮੁਹਿੰਮ ਦੇ ਦੌਰਾਨ 2953 ਐਫਆਈਆਰ ਦਰਜ ਹੋਈਆਂ ਹਨ 55 ਨਸ਼ਾ ਤਸਕਰਾਦیاں ਨੇ ਜਬ ਉਸਾਰੀ ਢਾਈਆਂ ਗਈਆਂ 196 ਕਿਲੋ ਹੇਰੋਇਨ 55 ਕਿਲੋ ਚਰਸ ਅਤੇ ਗਾਂਜਾ ਸਮੇਤ 5 ਕਰੋੜ ਤੋਂ ਉੱਪਰ ਦੀ ਡਰਗ ਮਨੀ ਜਬਤ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਪਿਛਲੇ ਸਰਕਾਰਾਂ ਦੇ ਵੱਲੋਂ ਨਸ਼ਾ ਤਸਕਰਾਦ ਦੀ ਕਾਰਵਾਈ ਨਹੀਂ ਕੀਤੀ ਜਾਂਦੀ ਸੀ ਉਨ੍ਹਾਂ ਨੇ ਇਹ ਵੀ ਕਿਹਾ ਕਿ ਮਾਨ ਸਰਕਾਰ ਦੇ ਵੱਲੋਂ ਆਡ ਕਲੀਨਰ ਦੇ ਵਿੱਚ ਨਸ਼ਾ ਛਡਣ ਵਾਲਿਆਂ ਦੀ ਗਿਣਤੀ ਦੁੱਗਣੀ ਹੋਈ ਹੈ 35 ਇਹਨਾਂ ਦੇ ਵਿੱਚ ਹੀ ਵੱਡੀ ਗਿਣਤੀ ਵਿੱਚ ਨਸ਼ਾ ਤਸਕਰ ਦੇਲਾਂ ਵਿੱਚ ਅਤੇ ਨਸ਼ਾ ਕਰਨ ਵਾਲੇ ਨਸ਼ਾ ਛਡਾਊ ਕੇਂਦਰਾਂ ਵਿੱਚ ਪਹੁੰਚ ਰਹੇ ਹਨ ਸਿਹਤ ਮੰਤਰੀ ਨੇ ਇਸ ਮੌਕੇ ਤੇ ਪੀੜਤ ਵਿਅਕਤੀਆਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਉਂਦੀ ਅਪੀਲ ਵੀ ਕੀਤੀ ਹੈ ਕੀ ਕੁਝ ਕਿਹਾ ਹੈ ਤੁਸੀਂ ਆਪ ਹੀ ਦੇਖੋ ਉਹਦੇ ਵਿੱਚ ਪੈਡਲਰ ਤੇ ਸਮਗਲਰ ਉਹਦੇ ਵਿੱਚ ਪੁਲਿਸ ਵਾਲੇ ਵੀ ਆ ਔਰ ਉਹਦੇ ਵਿੱਚ ਸਮਗਲਰ ਵੀ ਆ ਔਰ ਜਿਹੜੇ ਪੈਡਲਰ ਵੀ ਆ ਔਰ ਜਿਹੜੇ ਵੱਡੇ ਜਿਹੜੇ ਸਮੱਗਲਰ ਆ ਉਹਨਾਂ ਨੂੰ ਹੁਣ ਜਿਹੜਾ ਹੈਗਾ ਉਹਨਾਂ ਦੇ ਪਿੱਛੇ ਪੁਲਿਸ ਜਾ ਰਹੀ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਆ 52 ਜਿਹੜੇ ਬੰਦੇ ਆ ਉਹ ਜਿਹੜੇ ਸਮੱਗਲਰ ਤੇ ਗੈਂਗਸਟਰ ਜਿਹੜੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜ਼ਖਮੀ ਹੋਏ ਆ ਔਰ 55 ਜਿਹੜੇ ਹੈਗੇ ਆ ਜਿਨ੍ਹਾਂ ਜਿਨ੍ਹਾਂ ਦੀ ਇਲੀਗਲ ਪ੍ਰੋਪਰਟੀ ਜਿਨ੍ਹਾਂ ਨੇ ਅਕਵਾਇਰ ਕੀਤੀਆਂ ਸੀ ਸਰਕਾਰੀ ਜ਼ਮੀਨ ਦੇ ਉੱਤੇ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ ਉਹ ਡਿਮੋਲਿਸ਼ ਕੀਤੇ ਗਏ ਆ ਇਸ ਤੋਂ ਸਵਾਇ ਜਿਹੜੀ ਬਹੁਤ ਲਾਰਜ ਕਵਾਂਟੀਟੀ ਦੇਖ ਰਹੇ ਹੋ ਅਭੀ ਪਹਿਲਾਂ ਹੁੰਦਾ ਸੀ ਕਿਤੇ 100 ਗ੍ਰਾਮ ਕਿਤੇ 5 ਗ੍ਰ ਤੇ ਹੁਣ ਕਿਲੋਆਂ ਦੇ ਵਿੱਚ ਜਿਹੜੀ ਹੈਰੋਇਨ ਆ ਤੇ ਹੁਣ ਤੱਕ ਜਿਹੜੀ ਟੋਟਲ ਹੈਗੀ ਆ ਤੁਹਾਡੀ ਹੈਰੋਇਨ ਦੀ ਜਿਹੜੀ ਰਿਕਵਰੀ ਆ ਉਹ 196 ਕਿਲੋ ਆ ਤੇ 55 ਕਿਲੋ ਚਾਰਸਤੇ ਕਾਜਾ ਵੀ ਆ ਟੈਬੂਲੇਟਸ ਆ ਲਾਰਜ ਕੁਆਨਟੀਟੀ ਦੇ ਵਿੱਚ ਬਾਕੀ ਪੁੱਕੀ ਐ ਫੀਮ ਐ ਔਰ ਤਕਰੀਬਨ ਤਕਰੀਬਨ ਜਿਹੜੀ 6 ਕਰੋੜ 5 ਕਰੋੜ 93 ਲੱਖ ਜਿਹੜੀ ਹੈਗੀ ਆ ਉਹ ਡਰਗ ਬਣੀ ਰਿਕਵਰ ਹੋਈ ਆ ਕਿੰਨੀ ਸਰ 5 ਕਰੋੜ 93 ਲੱਖ ਠੀਕ ਐ 55000 ਤੇ 5 ਟੋਟਲ ਜਿਹੜੀ ਹੈਗੀ ਆ ਇਸੇ ਤਰ੍ਹਾਂ ਜਿਹੜਾ ਤੁਹਾਡਾ ਲੋਕਾਂ ਦਾ ਜਿਹੜਾ ਮੀਡੀਆ ਦੀ ਫੀਡਬੈਕ ਬਹੁਤ ਪੋਜ਼ਿਟਿਵ ਆ ਰਹੀ ਹੈ ਔਰ ਜਿਹੜੀ ਐਕਸ਼ਨੇਬਲ ਇਨਫੋਰਮੇਸ਼ਨ ਲੋਕਾਂ ਵੱਲੋਂ ਬਹੁਤ ਆ ਰਹੀ ਹੈ ਜਿਹੜੇ ਮਾਪੇ ਹੈਗੇ ਆ ਸਾਡੇ ਜਿਹੜਾ ਮੇਨ ਜਿਹੜਾ ਮੇਰੇ ਨਾਲ ਸੰਬੰਧਤ ਹੈ ਡਾਇਰੈਕਟਲੀ ਜਿਹੜਾ ਹੈਗਾ ਉਹਦੇ ਵਿੱਚ ਸਾਡੇ ਕੋਲੇ 60000 ਜਿਹੜੇ ਬੰਦੇ ਗੋਲੀਆਂ ਲੈਣ ਆਉਂਦੇ ਸੀ ਉਹ ਜਿਹੜੇ ਪਹਿਲਾਂ ਕਿਤੇ ਇਧਰ ਉਧਰ ਸੀ ਜਿਹੜੇ ਨਜਾਇਜ਼ ਕਰਦੇ ਸੀ ਉਹ ਹੁਣ ਸਾਡੇ ਕੋਲੇ ਫੁੱਟਵਾਲ ਵਧੀਆ ਸਾਡੇ ਜਿਹੜੇ ਓਟ ਸੈਂਟਰ ਆ ਉਹਨਾਂ ਦੇ ਵਿੱਚ ਔਰ ਇਸੇ ਤਰ੍ਹਾਂ ਸਾਡਾ ਜਿਹੜਾ ਇੰਡੋਰ ਆ ਉਹ ਵੀ ਤਕਰੀਬਨ ਤਕਰੀਬਨ ਉਹਨਾਂ ਦੀ ਗਰੰਟੀ ਦੁੱਗਣੀ ਹੋ ਗਈ ਆ ਹੁਣ ਲੋਕ ਦਾਖਲ ਵੀ ਹੋ ਰਹੇ ਆ ਮਾਪੇ ਲੈ ਕੇ ਆ ਰਹੇ ਆ ਔਰ ਪੁਲਿਸ ਵੀ ਸਹਿਯੋਗ ਕਰ ਰਹੀ ਆ ਮੀਡੀਆ ਸਹਿਯੋਗ ਕਰ ਰਿਹਾ ਔਰ ਬਹੁਤ ਸਾਰੀਆਂ ਐਨ ਜੀਓ ਸਹਿਯੋਗ ਕਰ ਰਹੀਆਂ ਹੈਗੀਆਂ ਔਰ ਬੱਚੇ ਆ ਰਹੇ ਆ ਨਸ਼ਾ ਵੀ ਛੱਡ ਰਹੇ ਆ ਔਰ ਕੰਮ ਵੀ ਸਿੱਖਣਾ ਸ਼ੁਰੂ ਕੀਤਾ ਉਹਨਾਂ ਨੇ ਤੇ ਅਸੀਂ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਸੈਂਟਰ ਪਟਿਆਲੇ 'ਚ ਵੀ ਖੋਲਿਆ ਕੱਲ ਲੁਧਾਨੇ ਦੇ ਵਿੱਚ ਜਿਹੜਾ 2 ਦਿਨ ਪਹਿਲਾਂ ਸ਼ੁਰੂ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਅੰਮ੍ਰਿਤਸਰ ਦੇ ਵਿੱਚ ਔਰ ਬਹੁਤ ਸਾਰੇ ਸਾਡੇ ਜਿਹ ਔਰ ਕੁਝ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਉਹ ਜਿਹੜੀਆਂ ਔਰਤਾਂ ਵੀ ਜਿਹੜੀਆਂ ਸਿੱਗੀਆਂ ਕਿਉਂਕਿ ਜਦੋਂ ਪੁਲਸ ਪੋਰਚ ਕਰਦੀ ਹੈ ਸਾਕਤੀ ਕਰਦੀ ਹੈ ਤੇ ਕੁਝ ਔਰਤਾਂ ਨੂੰ ਔਰ ਮਾਈਨਰ ਬੱਚਿਆਂ ਨੂੰ ਤੇ ਬੱਚਿਆਂ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ ਐਜੂਕੇਸ਼ਨਲ ਕੈਂਪੇਨ ਹੈ ਔਰ ਬੱਚਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਕੂਲਾਂ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸਕੂਲ ਦੋਨਾਂ ਦੇ ਟੀਚਰਸ ਵੀ ਕੋਆਪਰੇਟ ਕਰ ਰਹੇ ਆ ਔਰ ਬੱਚੇ ਜਿਹੜੇ ਸੌ ਚੱਕ ਰਹੇ ਆ ਬਹੁਤ ਸਾਰੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਰੈਜ਼ੋਲੂਸ਼ਨ ਪਾਸ ਕਰਦੀਆਂ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਪਹਿਲਾਂ ਇੱਕ ਮਾਹੌਲ ਬਣਿਆ ਹੋਇਆ ਸੀਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਬੰਦੇ ਸੀ ਇਹਨਾਂ ਤੋਂ ਆਮ ਲੋਕ ਡਰਦੇ ਸੀ ਤੇ ਹੁਣ ਜਿਹੜਾ ਹੈਗਾ ਜਿਹੜਾ ਡਰ ਹੈ ਉਹ ਨਸ਼ਾ ਵੇਚਣ ਵਾਲਿਆਂ ਦੇ ਮਨ ਚ ਬਿਠਾਇਆ ਗਿਆ ਪਹਿਲਾਂ ਤਾਂ ਨਾ ਉਹ ਰੱਬ ਤੋਂ ਡਰਦੇ ਸੀ ਨਾ ਪੁਲਿਸ ਤੋਂ ਡਰਦੇ ਸੀ ਹੁਣ ਜਿਹੜੇ ਆਮ ਲੋਕ ਆ ਉਹ ਖੁੱਲ ਕੇ ਬਾਹਰ ਆ ਰਹੇ ਔਰ ਦੱਸ ਰਿਹਾ ਕਿ ਸਾਡੇ ਪਿੰਡ ਚ ਆਹ ਬੰਦਾ ਇੰਨੀ ਦੇਰ ਤੋਂ ਖਰਾਬੀ ਕਰ ਰਿਹਾ ਆ ਇਹਨੇ ਪ੍ਰਾਪਰਟੀ ਬਣਾਈ ਹੈ ਔਰ ਸਾਡੇ ਪਿੰਡ ਚ ਇੰਨੇ ਬੱਚੇ ਆ ਔਰ ਪੂਰੀ ਪੰਚਾਇਤ ਇਕੱਠੀ ਹੋ ਕੇ ਵੀ ਸਾਡੇ ਪਿੰਡ 'ਚ ਤੁਸੀਂ 10 ਬੱਚੇ ਆ ਜੀ ਅਸੀਂ ਜਾਣਿਆ ਇੱਕ ਬੱਚਾ ਨਸ਼ਾ ਛੱਡ ਕੇ ਆਂਦਾ ਉਹਨੂੰ ਫੇਰ ਲਾ ਦਿੰਦੇ ਆ ਫੇਰ ਦੋ ਛੱਡ ਕੇ ਆਉਂਦੇ ਉਹਨਾਂ ਨੂੰ ਵੀ ਨਸ਼ਾ ਤੇ ਲਾ ਦਿੰਦੇ ਆ ਵੀ ਦੁਬਾਰਾ ਦੁਬਾਰਾ ਵੀ 10 ਦੇ 10 ਨੂੰ ਛਡਾਣਾ ਸੋ ਇਹ ਪਹਿਲੀ ਵਾਰੀ ਹੋ ਰਿਹਾ ਔਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਪਾਕਿਸਤਾਨ ਤੋਂ ਡਰੋਨ ਤੇ ਵੈਸੇ ਤਾਂ ਉਹਨਾਂ ਦੀ 70% ਡਰੋਨਸ ਆਣੀਆਂ ਘੱਟ ਹੋ ਗਈਆਂ ਤੇ ਜਿਹੜੀਆਂ ਉੱਥੇ ਐਂਟੀ ਡਰੋਨ ਟੈਕਨੋਲੋਜੀ ਪਹਿਲੀ ਵਾਰੀ ਲੱਗੀ ਆ ਪਰ ਜੇ ਕਿਤੇ ਆ ਵੀ ਜਾਵੇ ਨਸ਼ੇ ਦਾ ਪੈਕੇਟ ਪਿਆ ਵੀ ਹੋਵੇ ਉਹਨੂੰ ਚੱਕਣ ਕੋਈ ਨਹੀਂ ਜਾਂਦਾ ਉਹਨੂੰ ਪਤਾ ਲੱਗਦਾ ਕਿ ਪਿੱਛੋਂ ਕਿੱਟਿਆਂ ਦੇ ਵਿੱਚ ਮੇਰੇ ਗਿੱਟੇ ਸਿੱਕੇ ਜਾਣਗੇ ਜਿਵੇਂ ਉਹ ਪੈਕੇਟ ਚੱਕਣ ਗਿਆ ਤੇ ਪਾਕਿਸਤਾਨ ਦੇ ਜਿਹੜਾ ਹੈਗਾ ਉਹ ਹੁਣ ਆਲਟਰਨੇਟ ਰੋਡ ਲੱਭ ਰਿਹਾ ਸੀ ਉਹ ਆਸੇ ਪਾਸੇ ਦੇ ਹੋਰ ਦੂਜੇ ਸਟੇਟਸ ਜਾਂ ਹੋਰ ਕਿਤੇ ਜਿਹੜਾ ਹੈਗਾ ਉਹ ਕਿਤੇ ਇਧਰ ਉਧਰ ਭੇਜ ਰਿਹਾ ਜਿਹੜਾ ਪੰਜਾਬ ਨੂੰ ਯੂਜ਼ ਕਰ ਰਿਹਾ ਸੀ ਐਜ਼ ਅ ਟਰਾਂਜ਼ਿਟ ਰੂਟ ਇਹ ਬਹੁਤ ਵੱਡੀ ਕਾਮਯਾਬੀ ਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਰੈਕਗਨੀਸ਼ਨ ਹੋ ਰਹੀ ਆ ਔਰ ਬਹੁਤ ਸਾਰੇ ਹੋਰ ਵੀ ਜਿੰਨੇ ਵੀ ਸੈਲੀਬ੍ਰਿਟੀਜ਼ ਆ ਔਰ ਦੂਜੀਆ ਪਾਰਟ ਔਰ ਜਿਹੜਾ ਪੰਜਾਬ ਗੌਰਮਨ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕੋਆਰਡੀਨੇਟਰ ਨੇ ਇਹ ਲੋ ਜਾਣੇ ਦੇ ਵਿੱਚ ਮੀਟਿੰਗ ਕਰਕੇ ਜਿਹੜਾ ਇੱਕ ਬਹੁਤ ਕਲੀਅਰ ਮੈਸੇਜ ਦਿੱਤਾ ਹੈ ਕਿ ਹੁਣ ਇਹ ਜਿਹੜਾ ਯੋਧਾ ਇਹ ਰੁਕਣ ਵਾਲਾ ਨਹੀਂ ਹੈ ਅਸੀਂ ਪੂਰੀ ਤਿਆਰੀ ਕਰਕੇ ਇਹਦੀ ਜਿਹੜੇ ਨਸ਼ਾ ਕਰਨ ਵਾਲੇ ਆ ਦੋ ਚੀਜ਼ਾਂ ਜੜੀਆਂ ਹੈਗੀਆਂ ਉਹ ਕਲੀਅਰ ਕਟ ਹੈ ਕਿ ਇੱਕ ਤਾਂ ਹੈਗੇ ਜਿਹੜੇ ਨਸ਼ਾ ਕਰਨ ਵਾਲੇ ਉਹ ਮਰੀਜ਼ ਆ ਉਹਨਾਂ ਨਾਲ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ ਉਹਨਾਂ ਦਾ ਇਲਾਜ ਕਰਾਣਾ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਦੇ ਉਹਨਾਂ ਦੀ ਹੌਲੀ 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 ਡੀਡਿਕਸ਼ਨ ਕਰਕੇ ਗੋਲੀਆਂ ਛਡਾ ਕੇ ਉਹਨਾਂ ਦੀਆਂ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਣਾ ਹੈ ਕੰਮ ਸਿਖਾ ਕੇ ਕੋਈ ਨਾ ਕੋਈ ਰੋਜ਼ਗਾਰ ਦੇਣਾ ਉਹਨਾਂ ਨੂੰ ਔਰ ਜਿਹੜੇ ਦੂਜੇ ਪਾਸੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਭਜਾਣਾ ਹੈ ਜਾਂ ਤਾਂ ਉਹ ਭੱਜ ਕੇ ਪੰਜਾਬ ਤੋਂ ਬਾਹਰ ਚਲੇ ਜਾਣਗੇ ਦੇਸ਼ ਤੋਂ ਬਾਹਰ ਚਲੇ ਜਾਣਗੇ ਤੇ ਜਾਂ ਉਹ ਨਸ਼ਾ ਵੇਚਣਾ ਛੱਡ ਦੇਣਗੇ ਕੋਈ ਹੋਰ ਕੰਮ ਕਰਨਗੇ ਜਾਂ ਫਿਰ ਜੇਲ੍ਹ ਦੇ ਵਿੱਚ ਹੋਣਗੇ ਉਹ ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲ ਇਹ ਜਿਹੜਾ ਬਿਲਕੁਲ ਜਿਹੜਾ ਕਲੀਅਰ ਮੈਸੇਜ ਆ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਚਾਹੇ ਉਹ ਮੈਡੀ ਔਰ ਮੈਂ ਅਗਲੇ ਜਿਹੜਾ ਹੈਗਾ ਸੋਮਵਾਰ ਨੂੰ ਅੰਦਰ ਜਾ ਰਿਹਾ ਜੀ ਯੂਨੀਅਨ ਹੈਲਥ ਮਿਨਿਸਟਰ ਨੂੰ ਤੇ ਉਹਦੇ ਨਾਲ ਜਿਹੜੇ ਆਨਲਾਈਨ ਫਾਰਮੇਸੀ ਦਾ ਇਸ਼ੂ ਹੈ ਕਿ ਜਿਹੜੀ ਇਹ ਦਵਾਈਆਂ ਬਹੁਤ ਸਾਰੀਆਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਈ ਸਿਗਰਟ ਦਾ ਵੇਪਿੰਗ ਹੈ ਔਰ ਹੋਰ ਜਿਹੜੀਆਂ ਮੈਡੀਕਲ ਜਿਹੜੀਆਂ ਲੋਕ ਦਵਾਈਆਂ ਮੰਗਾਉਂਦੇ ਆ ਉਹ ਵੀ ਉਹਦੇ ਨਾਲ ਇਸ਼ੂ ਜਿਹੜਾ ਟੇਕ ਅਪ ਕਰਾਂਗਾ ਜਿੰਨੇ ਵੀ ਹੋਰ ਸਾਡੇ ਦੇ ਨਾਲ ਸੰਬੰਧਤ ਜਿਹੜੀ ਇਨਫੋਰਸਮੈਂਟ ਦੇ ਸੰਬੰਧਤ ਹੈ ਉਹ ਅਸੀਂ ਇਹਦੇ ਨਾਲ ਟੇਕ ਅਪ ਕਰਾਂਗੇ ਬੜਾ ਓਵਰਆਲ ਬਹੁਤ ਅੱਛਾ ਚੱਲ ਰਿਹਾ ਜਿਹੜਾ ਯੁੱਧ ਨਸ਼ੇ ਵਿਰੋਧ ਦਾ ਪਰ ਮਹੰਗਾਰਾ ਨਿਰਲੇਆ ਸੁਸਾਇਟੀ ਦੇ ਵਿੱਚੋਂ ਸਮਾਜ ਦੇ ਵਿੱਚੋਂ ਪਿੰਡਾਂ ਚੋਂ ਮੱਲਿਆਂ ਦੇ ਵਿੱਚੋਂ ਔਰ ਲੋਕ ਖੁੱਲ ਕੇ ਅੱਗੇ ਆ ਰਹੇ ਜੀ ਮੇਰੇ ਨਾਲ ਗੱਲ ਕੀਤੀ ਜਾਇ ਪਿੰਡ ਰੋਂਗਲਾ ਹੈ ਤੇ ਉਹਦੇ ਵਿੱਚ ਪਿੰਡ ਵਾਲਿਆਂ ਨੇ ਕਿਹਾ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਕਿ ਦੋ ਵਿਅਕਤੀ ਨਸ਼ਾ ਵੇਚ ਰਹੇ ਨੇ ਉਹਨਾਂ ਨੇ ਕੱਲ ਗੱਲ ਵੀ ਕੀਤੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਅੱਜ ਜਨਤਾ ਦਰਬਾਰ ਕਰਕੇ ਆਇਆ ਜੀ ਮੇਰੇ ਕੋਲ ਆਏ ਸੀ ਬੰਦੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ ਦੇਖੋ ਗੱਲ ਇਹ ਹੁੰਦੀ ਆ ਵੀ ਜਦੋਂ ਆਪਾਂ ਕੋਈ ਕਾਰਵਾਈ ਕਰਦੇ ਆ ਉਹ ਉਹਨੂੰ ਇੱਕ ਪ੍ਰੋਸੈਸ ਆ ਉਹਦੀ ਜਿਹੜੀ ਬਾਲਾ ਨਾ ਉਹ ਚਲਦੀ ਪਈ ਆ ਤੇ ਤੁਸੀਂ ਜਿੱਥੇ-ਜਿੱਥੇ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ ਉਹ ਜਿਵੇਂ-ਜਿਵੇਂ ਸਾਡੇ ਕੋਲ ਇਨਪੁੱਟ ਆ ਰਹੀ ਉਹ ਕਾਰਵਾਈ ਚੱਲਦੀ ਪਈ ਹੈ ਸਰ ਜੀ ਮੰਤਰੀ ਸਾਹਿਬ ਜਿਵੇਂ ਉਹਨਾਂ ਨੇ ਕਿਹਾ ਹੈਗਾ ਇੱਕ ਇੱਕ ਸਕੰਦ ਦੀ ਬਾਰੀ ਮੇਰਾ ਸਵਾਲ ਸੀ ਮੰਤਰੀ ਸਾਹਿਬ ਜਿਵੇਂ ਤੁਸੀਂ ਵਧੀਆ ਕੰਮ ਕਰ ਰਹੇ ਹੋ ਕਹਿੰਦੇ ਤਾਂ ਆਪੋਜੀਸ਼ਨ ਵਾਲੇ ਪਰ ਜਿਹੜੇ ਵੱਡੇ ਮਗਰਮਾਸ਼ਾ ਉਹਨਾਂ ਦੇ ਜਿਹੜੇ ਹੈਗੇ ਆ ਕੋਠੀਆਂ ਜਾਂ ਮਕਾਨ ਆ ਉਹ ਨਹੀਂ ਢਾਰੇ ਨਾ ਹੀ ਕੋਈ ਜ਼ਮੀਨ ਜਬਤ ਕਰਦੇ ਇਹ ਤੇ ਆਪੋਪੋਸ਼ਨ ਦਾ ਗੱਲ ਨਹੀਂ ਨਹੀਂ ਥੋੜਾ ਜਿਹਾ ਇੰਤਜ਼ਾਰ ਕਰੋ ਜੀ ਉਹ ਵੀ ਸਾਰਾ ਕੁਝ ਹੋ ਰਿਹਾ ਉਹਦੀ ਵੀ ਇਲੀਗਲ ਕਾਰਵਾਈ ਸਾਰੇ ਚੱਲਦੀ ਹੈ ਸਰ ਜੀ ਤੁਹਾਡੇ ਕੋਲ ਕਿੰਨੇ ਜਿਹੜੇ ਮੁੰਡੇ ਨੇ ਤੁਹਾਡੇ ਕੋਲ ਦਰਖਾਸਤ ਹੋ ਚੁੱਕੇ ਨੇ ਨਸ਼ਾ ਕਰਨ ਵਾਲੇ ਕੋਈ ਡਾਟਾ ਹੈਗਾ ਹੈਗਾ ਜੀ ਹੈਗਾ ਤੁਹਾਡੇ ਪਹਿਲਾਂ ਪਹਿਲਾਂ ਸੀਗਾ ਜੀ ਤਕਰੀਬਨ 700 ਸੀ ਹੁਣ 1400 ਦੇ ਕਰੀਬ ਹੈ ਜੀ ਇਹ ਪੂਰੇ ਪੰਜਾਬ ਦੇ ਵਿੱਚ ਇਹ ਪੂਰੇ ਪੰਜਾਬ ਦਾ ਡਾਟਾ ਜੀ ਡਾਕਟਰ ਸਾਹਿਬ ਪੁਲਿਸ ਵੀ ਨੂੰ ਬੋਲਵੇ ਉਹਨਾਂ ਦਾ ਕੋਈ ਡਰਗ ਟੈਸਟ ਹੋਏਗਾ ਜੀ ਹ ਦੇਖੋ ਜਦੋਂ ਜਦੋਂ ਆਪਾਂ ਇੱਕ ਨਾ ਜੀ ਲੜਾਈ ਲੜਦੇ ਆ ਨਾ ਜੀ ਜਦੋਂ ਆਪਣੀ ਜੇ ਸਪੋਜ਼ ਪਾਕਿਸਤਾਨ ਨਾਲ ਲੜਾਈ ਲੜੀ ਹੋਈ ਹੈ ਜੀ ਉਹਦੇ ਵਿੱਚ ਮਤਲਬ ਫੌਜ ਵੀ ਕੰਮ ਕਰ ਰਹੀ ਸੀ ਆਪਣੇ ਪਿੰਡਾਂ ਦੇ ਵਿੱਚ ਵੀ ਬੰਦੇ ਜਿਹੜੇ ਸੀਗੇ ਉਹਨਾਂ ਨੇ ਐਕਚੁਅਲੀ ਜਿਹੜੀ ਲੜਾਈ ਸੀ ਉਹ ਕਿਹਾ ਜਾਂਦਾ ਕਿ ਪਿੰਡਾਂ ਦੇ ਬੰਦਿਆਂ ਨੇ ਤੇ ਬ੍ਰਿਟਿਸ਼ ਨਾਲ ਲੜ ਕੇ ਜਿੱਤੀ ਸੀ ਉਹ ਗੱਡਿਆਂ ਦੇ ਉੱਤੇ ਰੋਟੀਆਂ ਬਣਾ ਕੇ ਲੈ ਕੇ ਜਾਂਦੇ ਸੀ ਮੈਂ ਬਚਪਨ ਛੋਟਾ ਜਾਂ ਹੁੰਦਾ ਸੀਗਾ ਮંત્રી ਸਾਹਿਬ ਇਸ ਵੇਲੇ ਜਿਹੜਾ ਮੁੱਦਾ ਹੈਗਾ ਜੀ ਉਹ ਹੈਗਾ ਕਿ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਇਹਨਾਂ ਨੇ ਹਾਲਤ ਕੀਤੀ ਸੀ ਲੋਕ ਤਰਾਹੀ ਤਰਾਹੀ ਕਰ ਰਹੇ ਸੀਗੇ ਜੀ ਮਾਮਾ ਸਾਡੇ ਕੋਲੇ ਰੋਂਦੀਆਂ ਆਉਂਦੀਆਂ ਸੀ ਲੋਕ ਹੈਲਪਲੈਸ ਮਹਿਸੂਸ ਕਰ ਰਹੇ ਸੀ ਉਹ ਮਤਲਬ ਜੋ ਪਿਛੜੀਆਂ ਸਰਕਾਰਾਂ ਨੇ ਜਿਸ ਤਰ੍ਹਾਂ ਨਸ਼ਾ ਪੰਜਾਬ ਦੇ ਵਿੱਚ ਫਲਾਇਆ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਜਦੋਂ ਕੁਛ ਤਾਂ ਬਿੰਨੇ ਜੀ ਤੁਹਾਡੇ ਵਰਗੇ ਜਿਹੜੇ ਬੰਦੇ ਆ ਜਿਹਨਾਂ ਨੂੰ 10 15 20 ਸਾਲ ਹੋ ਗਏ ਪੰਜਾਬ 'ਚ ਕਦੇ ਤੁਸੀਂ ਗੈਂਗਸਟਰ ਦਾ ਨਾਮ ਸੁਣਿਆ ਸੀ ਅਸੀਂ ਸੁਣਦੇ ਸੀ ਵੀ ਵਾਸੇਪੁਰ ਦੇ ਫਲਾਨੇ ਜੀ ਯੂਪੀ ਬਿਹਾਰ ਚੋਂ ਦੇ ਸੀ ਗੈਂਗਸਟਰ ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਕੌਣ ਲੈ ਕੇ ਆਇਆ ਪੰਜਾਬ ਦੇ ਵਿੱਚ ਨਸ਼ੇ ਨਹੀਂ ਹੁੰਦੇ ਸੀ ਮੈਂ ਖੁਦ ਜਿਹੜਾ ਹੈਗਾ ਉਹ 94 ਦੇ ਵਿੱਚ ਮੈਂ 92 94 ਦੇ ਵਿੱਚ ਮੈਂ ਐਚ ਆਈ ਵੀ ਇਸ ਦੇ ਉੱਤੇ ਪਹਿਲੀ ਰਿਸਰਚ ਕੀਤੀ ਸੀ ਨਾਰਥਰਨ ਇੰਡੀਆ ਦੇ ਵਿੱਚ ਪੀ ਜੇ ਨੇ ਮਿਲਤੇ ਕੀਤੀ ਸੀ ਪੰਜਾਬ ਦੇ ਵਿੱਚ ਇੱਕ ਬੰਦਾ ਵੀ ਟੀਕਾ ਲਾਣ ਵਾਲਾ ਨਹੀਂ ਸੀਗਾ ਇੰਜੈਕਟਿੰਗ ਰਗ ਯੂਜ਼ਰ ਨਹੀਂ ਸੀਗਾ ਸਿਰਫ ਫੀਮ ਤੇ ਪੁੱਕੀ ਵਾਲੇ ਹੁੰਦੇ ਸੀ ਉਹ ਵੀ ਕਿਸੇ ਕਿਸੇ ਪਿੰਡ ਤੇ ਹੁੰਦਾ ਸੀ ਸਾਰੇ ਪਿੰਡਾਂ ਚ ਨਹੀਂ ਹੁੰਦੇ ਸੀ ਇਹ ਨਸ਼ਾ ਕੌਣ ਲੈ ਕੇ ਆਇਆ ਜੀ ਮਾਲੋ ਨੇ ਇਸ ਵੇਲੇ ਮੁੱਦਾ ਜਿਹੜਾ ਹੈਗਾ ਉਹ ਹੈਗਾ ਕਿ ਅਸੀਂ ਬੱਚਾ ਨੂੰ ਟੀਕੇ ਲਾਣ ਤੋਂ ਰੋਕਣਾ ਜਿਹੜੇ ਬੰਦੇ ਆਪਣੇ ਛੋਟਾ ਨੰਬਰ ਨਹੀਂ ਹੁੰਦਾ ਜੀ 10 ਲੱਖ ਜਿਹੜੇ ਬੰਦੇ ਨਸ਼ੇ ਦੀ ਲਤ ਲੱਗੀ ਹੈ ਜਿਹਨਾਂ ਨੂੰ ਉਹਨਾਂ ਨੂੰ ਇਹਦੇ ਚੋਂ ਕੱਢਣਾ ਆਪਾਂ ਉਹਨਾਂ ਨੂੰ ਉਹਨਾਂ ਨੂੰ ਕੰਮ ਤੇ ਲਾਣਾ ਇਸ ਵੇਲੇ ਆਪਾਂ ਜਿਹੜਾ ਫੋਕਸ ਹੈ ਨਾ ਜੀ ਉਹ ਦੂਜਿਆਂ ਕੰਮਾਂ ਤੇ ਕੋਈ ਕਹਿ ਦਿੰਦਾ ਜੀ ਵੀ ਇੱਥੋਂ ਵਿਧਾਨ ਸਭਾ ਤੋਂ ਮੇਰਾ ਟੈਸਟ ਕਰਾਓ ਉਹਦਾ ਟੈਸਟ ਕਰਾਓ ਇਹ ਗੱਲਾਂ ਵੀ ਹੋ ਜਾਣਗੀਆਂ ਇਹਨਾਂ ਦੇ ਸਾਰੇ ਦੇ ਟੈਸਟ ਵੀ ਹੋ ਜਾਣਗੇ ਟੈਸਟ ਸਾਰਿਆਂ ਦੇ ਹੋ ਜਾਣਗੇ ਸਭ ਦੇ ਟੈਸਟ ਹੋ ਜਾਣਗੇ ਸਾਡੇ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਪੋਲਿਟਿਸ਼ੀਅਨ ਕਹਿੰਦੇ ਆ ਮੀਡੀਆ ਤੁਸੀਂ ਵੀ ਕਹਿੰਦੇ ਹੋ ਸਾਡਾ ਵੀ ਕਰਾਓ ਤੁਹਾਡਾ ਵੀ ਕਰਾ ਦੋ ਸਰ ਕਰਾਓ ਸਰ ਕਰਾਓ ਜੀ ਇਹਦਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਇਹ ਚਿੰਤਾ ਰਾਸ਼ਪਤ ਨੇ ਵੀ ਜਤਾਈ ਹੈ ਜੀ ਰਾਸ਼ਪਤ ਜਿਹੜੇ ਪੈਦਲ ਯਾਤਰਾ ਕਰ ਰਹੇ ਨੇ ਲੇਕਿਨ ਉਸ ਦੇ ਵਿੱਚ ਕਿਸੇ ਵੀ ਸਿਆਸਤਦਾਨ ਦਾ ਯੋਗਦਾਨ ਨਹੀਂ ਰਿਹਾ ਇਹਦੇ ਵਿੱਚ ਕਮੀ ਕਿਉਂ ਹੈ ਸਰ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੈਸ਼ਨਲ ਕਮਿਸ਼ਨ ਅਸੀਂ ਇੱਕ ਤਿਆਹੀਆ ਕਰਕੇ ਇੱਕ ਇਨੀਸ਼ੀਏਟਿਵ ਲਿਆ ਜਿਹੜਾ ਕਿ ਜਿਹਦੀ ਐਪਰੀਸ਼ੀਏਸ਼ਨ ਪੰਜਾਬ 'ਚ ਵੀ ਹੋ ਰਹੀ ਹੈ ਦੂਜੇ ਸੂਬਿਆਂ 'ਚ ਵੀ ਹੋ ਰਹੀ ਹੈ ਯੂਨੀਅਨ ਹੋਮ ਮਿਨਿਸਟਰ ਨੇ ਵੀ ਕੀਤੀ ਹੈ ਮਤਲਬ ਕੋਈ ਇਹੋ ਜਿਹਾ ਲੀਡਰ ਨਹੀਂ ਹੋਊਗਾ ਜਿਹਨੇ ਇਹ ਨਾ ਕਿਹਾ ਹੋਵੇ ਵੀ ਕੰਮ ਤਾਂ ਬਹੁਤ ਚੰਗਾ ਜੀ ਹੈ ਤੇ ਉਹ ਵੀ ਆਪਣੇ ਜਿਹੜੇ ਜਿਹੜੇ ਸਾਰੇ ਜਣੇ ਉਹਨੂੰ ਕਰ ਰਿਹਾ ਕੋਈ ਗੱਲ ਨਹੀਂ ਜਿਹੜਾ ਵੀ ਇਹਨੂੰ ਸਪੋਰਟ ਕਰਦਾ ਉਹਦਾ ਅਸੀਂ ਵਾ ਨਹੀਂ ਰਾਜਪਾਲ ਰਾਜਪਾਲ ਕਰ ਰਹੇ ਜੀ ਬੈਠੇ ਆ ਦੇਖੋ ਦੇਖੋ ਮੇਰੀ ਗੱਲ ਸੁਣੋ ਪੰਜਾਬ ਸਰਕਾਰ ਨੂੰ ਯੋਗਦਾਨ ਉੱਤੇ ਕਿਤਨੇ ਕਿਤੇ ਤੇ ਬਵਾਣਾ ਚਾਹੀਦਾ ਤੁਸੀਂ ਤੁਸੀਂ ਦੇਖੋ ਮੈਂ ਹਰ ਇੱਕ ਬੰਦਾ ਕੰਮ ਕਰ ਰਿਹਾ ਨਾ ਜੀ ਮੈਂ ਵੀ ਕੰਮ ਕਰ ਰਿਹਾ ਰਾਜਪਾਲ ਸਾਹਿਬ ਵੀ ਕਰ ਰਿਹਾ ਜਿਹੜਾ ਇੱਕ ਹੈੱਡ ਆਫ ਦੀ ਸਟੇਟ ਹੁੰਦਾ ਜਿਹੜਾ ਇੱਕ ਹੈੱਡ ਆਫ ਦੀ ਗਵਰਨਮੈਂਟ ਹੁੰਦਾ ਉਹਨਾਂ ਦੇ ਲੈਵਲ ਤੇ ਇਹ ਗੱਲਬਾਤ ਚੰਗੀ ਹੁੰਦੀ ਆ ਆਪਣਾ ਜਿਹੜਾ ਹੈਗਾ ਜੇ ਗੱਲ ਜੇ ਨਸ਼ੇ ਸ਼ਿਦਾਨ ਦੀ ਕਰ ਰਿਹਾ ਜਿਹੜਾ ਵੀ ਕਰ ਰਿਹਾ ਚਾਹੇ ਯੂਨੀਅਨ ਹੋਮ ਮਿਨਿਸਟਰ ਕਰ ਰਿਹਾ ਜਿਹੜਾ ਵੀ ਕਰ ਰਿਹਾ ਚੰਗੀ ਗੱਲ ਹੈ ਜੀ ਡਾਕਟਰ ਸਾਹਿਬ ਇਹ ਸਵਾਲ ਸੀ ਕਿ ਜੇਨੇ ਕੋਈ ਸਰਕਾਰੀ ਮੁਲਾਜ਼ਮ ਜਾਂ ਫਿਰ ਸਰਕਾਰੀ ਅਧਿਕਾਰੀ ਨਸ਼ਾ ਵੇਚਣ ਵਾਲਾ ਕੋਈ ਨਾਕਰੀ ਚ ਹੋਏਗਾ ਉਹਦੇ ਘਰ ਤੇ ਪੀਲਾ ਬੰਦਾ ਚੱਲੇਗੀ ਆ ਤੁਹਾਡੇ ਸਾਹਮਣੇ ਹੋ ਰਿਹਾ ਜੀ ਫਾਂਲੀ ਕੁੜੀ ਕੱਢਤੀ ਉਹਨਾਂ ਕਿੰਨੇ ਚੱਲੇਗਾ ਜੀ ਕੋਈ ਰਾਤ ਨਹੀਂ ਹੋਏਗੀ ਦੇਖੋ ਉਹਦੇ 'ਚ ਜਿਹੜਾ ਤੁਹਾਡਾ ਨਾ ਜੀ ਘਰ ਵਾਲੀ ਗੱਲ ਆ ਉਹਦੇ 'ਚ ਦੋਸ਼ ਹੋ ਆ ਜਾਂਦੇ ਆ ਇੱਕ ਤਾਂ ਹੈਗਾ ਕਿ ਉਹ ਉਹਨੇ ਮਤਲਬ ਜ਼ਮੀਨ ਉਹਦੀ ਆਪਣੀ ਆ ਇਹ ਪੀਲਾ ਪੰਚਾ ਸਿਰਫ ਉੱਥੇ ਚੱਲਦਾ ਜਿੱਥੇ ਜ਼ਮੀਨ ਉਹਦੀ ਆਪਣੀ ਨਹੀਂ ਹੈ ਉਹਨੇ ਧੱਕੇ ਨਾਲ ਦੱਬੀ ਹੋਈ ਸੀ ਪਿੰਡ ਵਾਲੇ ਕੇਸ ਲੜਦੇ ਪਏ ਸੀ ਉਹਦੇ ਵਿੱਚ ਡਾਕੂਮੈਂਟਰੀ ਐਵੀਡੈਂਸ ਹੈ ਕਿ ਉਹ ਪੰਚਾਇਤ ਦੀ ਜ਼ਮੀਨ ਹੈ ਜਾਂ ਉਹਨੇ ਕਿਸੇ ਹੋਰ ਬੰਦੇ ਦੀ ਜ਼ਮੀਨ ਹੈ ਉਹ ਇੱਕ ਇੱਕ ਉਹਦਾ ਮਤਲਬ ਐਡੀਸ਼ਨਲ ਇਸ਼ੂ ਹੈ ਸਰ ਜੀ ਆਪਾਂ ਸਭ ਤੋਂ ਜ਼ਿਆਦਾ ਨਸ਼ਾ ਕਿਹੜਾ ਤੁਹਾਡੇ ਕੋਲ ਜਿਹੜਾ ਕਵਰ ਹੋਇਆ ਸਭ ਤੋਂ ਜ਼ਿਆਦਾ ਮੈਂ ਕਿਹਾ ਕਿ ਨਾ ਜਿਹੜਾ ਤੁਹਾਡੇ ਕੋਲ ਰਿਕਵਰ ਹੋਇਆ ਜੀ